ਸਤਿ ਸ਼੍ਰੀ ਅਕਾਲ ਜੀ, welcome back to our channel Zindagi de Rang with SSPA। ਅੱਜ ਆਪਾਂ ਗੱਲ ਕਰਾਂਗੇ ਟਾਈਮ ਟਰਾਂਸਫਾਰਮੇਸ਼ਨ ਦੀ। ਟਾਈਮ ਨੂੰ ਟਰਾਂਸਫਾਰਮ ਕਰਨਾ ਮਤਲਬ ਹਰ ਉਹ ਚੀਜ਼ ਕਰਨਾ ਜਿਹਨੂੰ ਤੁਸੀਂ ਕਰਨਾ ਚਾਹੁੰਦੇ ਹੋ ਤੇ ਉਹਦੇ ਲਈ ਇਨਫ ਟਾਈਮ ਕੱਢਣਾ, ਟਾਈਮ ਦੇ ਨਾਲ ਕੰਮ ਕਰਨਾ, ਨਾ ਕਿ ਟਾਈਮ ਦੇ ਅਗੇਂਸਟ ਕੰਮ ਕਰਨਾ। ਅਕਸਰ ਹੀ ਆਪਾਂ ਨੂੰ ਇੱਦਾਂ ਲੱਗਦਾ ਰਹਿੰਦਾ ਕਿ 24 ਘੰਟੇ ਵੀ ਘੱਟ ਨੇ ਤੇ ਜਿਹੜੀ ਆਪਾਂ ਟੂ do list ਵਿੱਚ ਆਪਣੇ ਕੰਮ ਲਿਖਦੇ ਨੇ, ਜਦੋਂ ਪੈਂਡਿੰਗ ਹੋਣ ਲੱਗ ਜਾਂਦੇ ਨੇ ਤੇ ਆਪਾਂ ਨੂੰ ਇੱਦਾਂ ਲੱਗਦਾ ਕਿ 24 ਘੰਟੇ ਵੀ ਘੱਟ ਨੇ ਆਪਣੇ ਡੇਲੀ ਦੇ ਵਰਕ ਲਈ। ਪਰ ਟਰਸਟ ਮੀ, ਜੇ ਆਪਾਂ ਆਪਣੇ ਕੰਮ ਨੂੰ ਸਮਾਰਟਲੀ ਮੈਨੇਜ ਕਰੀਏ ਤੇ ਆਪਾਂ ਹਰ ਉਹ ਕੰਮ ਕਰ ਸਕਦੇ ਹਾਂ ਜਿਹੜਾ ਆਪਾਂ ਕਰਨਾ ਚਾਹੁੰਦੇ ਆ, ਜੋ ਕਿ ਮੈਂ ਆਪਣੇ ਆਪ 'ਤੇ 1 ਤੋਂ 2 ਮਹੀਨੇ ਹੋ ਗਏ ਆਪਣੇ ਆਪ ਨਾਲ ਚੇਂਜ ਕੀਤਾ ਅਤੇ ਇਸ ਚੀਜ਼ ਨੂੰ ਆਪਣੇ ਆਪ 'ਤੇ ਲਾਗੂ ਕੀਤਾ। ਇਹ ਉਹ ਫੀਲਿੰਗ ਹੈ ਜਦੋਂ ਤੁਸੀਂ ਆਪਣੀ ਲਾਈਫ ਨੂੰ ਆਪਣੇ ਕੰਟਰੋਲ ਵਿੱਚ ਰੱਖਦੇ ਹੋ ਅਤੇ ਆਪਣੇ ਬਣਾਏ ਹੋਏ ਸਿਸਟਮ 'ਤੇ ਬਲੀਵ ਕਰਦੇ ਆ ਕਿ ਤੁਸੀਂ ਇਹ ਸਾਰਾ ਕੁਛ ਕਰ ਲਓਗੇ। ਬਟ I ਨੋ, ਇਹ ਸੁਣਨ ਨੂੰ ਸਾਰਾ ਕੁਛ ਇੱਕ ਬੜੀ ਵੱਡੀ ਪ੍ਰੋਬਲਮ ਦੀ ਤਰ੍ਹਾਂ ਲੱਗਦਾ। ਜਦੋਂ ਤੁਸੀਂ ਟਾਈਮ ਮੈਨੇਜਮੈਂਟ ਦੀ ਪਾਵਰ ਨੂੰ ਸਮਝ ਜਾਂਦੇ ਆ ਤੇ ਚੀਜ਼ਾਂ ਤੁਹਾਡੇ ਕੰਟਰੋਲ 'ਚ ਰਹਿਣ ਲੱਗ ਜਾਂਦੀਆਂ। ਇਹ ਸਾਰਾ ਕੁਛ ਮੈਂ ਆਪਣੀ ਲਾਈਫ ਦੇ ਵਿੱਚ ਚੇਂਜ ਦੇਖਿਆ ਟਾਈਮ ਮੈਨੇਜਮੈਂਟ ਦੇ ਨਾਲ। ਪਿਛਲੇ ਕੁਛ ਮਹੀਨਿਆਂ ਤੋਂ ਮੈਂ ਹੁਣ ਉਹ ਸਾਰਾ ਕੁਛ ਕਰ ਪਾਉਂਦੀ ਹਾਂ ਜੋ ਮੈਂ ਕਰਨਾ ਚਾਹੁੰਦੀ ਸੀ, ਜੋ ਕਿ ਮੈਂ ਪਹਿਲਾਂ ਸੋਚਦੀ ਰਹਿੰਦੀ ਸੀ। ਹੁਣ ਮੇਰੇ ਕੋਲ ਬੁੱਕ ਰੀਡ ਕਰਨ ਲਈ ਟਾਈਮ ਆ, ਆਪਣੇ ਬੱਚਿਆਂ ਦੇ ਲਈ ਟਾਈਮ ਆ, ਆਪਣੇ ਆਪ ਲਈ ਸੈਲਫ ਕੇਅਰ ਲਈ, ਐਕਸਰਸਾਈਜ਼ ਲਈ, ਹਰ ਇੱਕ ਕੰਮ ਲਈ ਮੈਂ ਆਰਾਮ ਨਾਲ ਆਪਣੇ ਕੰਮ ਨੂੰ ਮੈਨੇਜ ਕਰਦੀ ਹਾਂ। ਹਰ ਰੋਜ਼ ਮੈਂ ਵੀਡੀਓ ਵੀ ਅਪਲੋਡ ਕਰਦੀ ਹਾਂ ਅਤੇ ਡੇਲੀ ਆਪਣੇ ਬੱਚਿਆਂ ਲਈ, ਆਪਣੇ ਲਈ, ਘਰਦਿਆਂ ਲਈ, ਸਾਰਿਆਂ ਲਈ ਆਪਣੇ ਕੰਮ ਵੀ ਕਰਦੀ ਹਾਂ। ਡੇਲੀ ਦੇ 1 ਤੋਂ 2 ਘੰਟੇ ਮੈਂ ਆਪਣੀ ਬੁਟੀਕ ਲਈ ਵੀ ਕੱਢਦੀ ਹਾਂ, ਜੋ ਕਿ ਪਹਿਲਾਂ ਮੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ ਸੀ ਇਹਨਾਂ ਚੀਜ਼ਾਂ ਦੇ ਲਈ। ਸਾਰਾ ਕੰਮ ਮੇਰਾ ਟੇਲਰ ਹੀ ਕਰਦੇ ਸੀ, ਬਟ ਹੁਣ ਮੈਂ ਥੋੜ੍ਹਾ ਬਹੁਤਾ ਕੰਮ ਆਪ ਵੀ ਕਰ ਲੈਂਦੀ ਹਾਂ। ਬਟ ਇਹ ਸਾਰਾ ਕੁਛ ਪਲਕ ਝਪਕਦੇ ਹੀ ਜੇ ਤੁਸੀਂ ਕਹੋ ਤਾਂ ਮੈਨੇਜ ਨਹੀਂ ਹੁੰਦਾ। ਕਈ ਵਾਰ ਤੁਸੀਂ ਫਰਸਟ੍ਰੇਟ ਵੀ ਹੋ ਜਾਂਦੇ ਆ। ਪਰ ਬਿਨਾਂ ਸਟ੍ਰੈਸ ਟਾਈਮ ਮੈਨੇਜਮੈਂਟ ਕਿਵੇਂ ਕੀਤਾ ਜਾਵੇ? ਦੇਖਿਆ ਜਾਵੇ ਤਾਂ ਇੱਕ ਬੜੀ ਸਿੰਪਲ ਜਿਹੀ ਪ੍ਰੈਕਟਿਸ ਆ, ਪਰ ਇਹਦੇ 'ਤੇ ਸਿਰਫ ਆਪਾਂ ਨੂੰ ਲੋੜ ਆ ਇੱਕ ਫੋਕਸ ਕਰਨ ਦੀ। ਕਈ ਵਾਰ ਆਪਾਂ ਨੂੰ ਇੱਦਾਂ ਲੱਗਦਾ ਕਿ ਆਪਣੇ ਕੋਲ ਬਹੁਤ ਜ਼ਿਆਦਾ ਕੰਮ ਆ, ਬਟ ਜੇ ਆਪਾਂ ਇਸੇ ਕੰਮ ਨੂੰ ਇੱਕ ਫਿਕਸਡ ਟਾਈਮ ਦੇ ਅਨੁਸਾਰ ਕਰਨਾ ਸਟਾਰਟ ਕਰੀਏ, ਜਿਵੇਂ ਕਿ ਆਪਾਂ ਇੱਕ ਕੰਮ ਦੇ ਲਈ 1 ਘੰਟਾ ਫਿਕਸ ਕੀਤਾ ਅਤੇ ਕੋਸ਼ਿਸ਼ ਕਰੀਏ ਕਿ ਉਹਨੂੰ 1 ਘੰਟੇ ਦੇ ਵਿੱਚ ਹੀ ਖਤਮ ਕਰੀਏ, ਤੇ ਟਾਈਮ ਮੈਨੇਜਮੈਂਟ ਬਹੁਤ ਜ਼ਿਆਦਾ ਆਸਾਨੀ ਨਾਲ ਹੋ। ਇਹਦੇ ਨਾਲ ਤੁਹਾਨੂੰ ਮੋਟੀਵੇਸ਼ਨ ਵੀ ਮਿਲੂਗਾ ਕਿ ਤੁਸੀਂ ਹਰ ਇੱਕ ਕੰਮ ਨੂੰ ਆਪਣੇ ਟਾਈਮ ਅਨੁਸਾਰ ਕਰ ਰਹੇ ਹੋ। ਕਦੇ ਔਨ ਟਰੈਕ, ਕਦੇ ਆਫ ਟਰੈਕ, ਇਹ ਸਾਰਾ ਕੁਝ ਜ਼ਿੰਦਗੀ ਦੇ ਨਾਲ ਚੱਲਦਾ ਹੀ ਰਹਿੰਦਾ ਆ। 2 ਦਿਨ ਦੇ ਬਾਅਦ ਮੋਟੀਵੇਸ਼ਨ ਵੀ ਚਲਿਆ ਜਾਂਦਾ, ਬਟ ਹਾਂ, ਇਹੀ ਸੋਚਿਆ ਕਰੋ ਕਿ ਇਹੀ ਉਹ ਸਟਰਗਲਿੰਗ ਟਾਈਮ ਹੈ ਜਿਹੜਾ ਕਿ ਤੁਹਾਨੂੰ ਟਾਈਮ ਮੈਨੇਜਮੈਂਟ ਸਿਖਾਉਂਦਾ ਆ, ਅਤੇ ਬਿਨਾਂ ਸਟ੍ਰੈਸ ਦੇ ਤੁਸੀਂ ਆਪਣਾ ਸਾਰਾ ਟਾਈਮ ਮੈਨੇਜਮੈਂਟ ਇੱਦਾਂ ਹੀ ਹੌਲੀ ਹੌਲੀ ਸਿੱਖ ਜਾਓਗੇ।
ਆਜੋ ਦੇਖਦੇ ਹਾਂ ਆਪਾਂ ਨੂੰ ਟਾਈਮ ਮੈਨੇਜਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੈਲਪ ਕਰਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਨੂੰ ਜਿਹੜਾ ਆਪਣਾ ਮਾਈਂਡ ਹੈ, ਉਹਨੂੰ ਸ਼ਿਫਟ ਕਰਨਾ ਪੈਣਾ। ਕਈ ਵਾਰ ਆਪਾਂ ਕਿਸੇ ਚੀਜ਼ ਦੇ ਲਈ ਵੇਟ ਕਰਦੇ ਰਹਿੰਦੇ ਹਾਂ ਕਿ ਟਾਈਮ ਆਊਗਾ ਜਾਂ ਮਿਲੂਗਾ ਅਤੇ ਮੈਂ ਉਹ ਕਰੂੰਗੀ, ਬਟ ਯਾਦ ਰੱਖਿਓ, ਇਹ ਲਾਈਫ ਟਾਈਮ ਤੁਹਾਡੀ ਵੇਟ ਕਦੇ ਖਤਮ ਨਹੀਂ ਹੋਣੀ। ਤੁਹਾਨੂੰ ਆਪਦੀ ਉਸ ਚੀਜ਼ ਦੇ ਲਈ ਸਪੈਸ਼ਲੀ ਆਪਣਾ ਫੋਕਸ ਕਰਕੇ, ਟਾਈਮ ਨੂੰ ਮੈਨੇਜ ਕਰਕੇ ਟਾਈਮ ਕੱਢਣਾ ਪੈਣਾ। ਜੇ ਆਪਾਂ ਆਪਣੇ ਟਾਈਮ ਨੂੰ ਮੈਨੇਜ ਨਹੀਂ ਕਰਦੇ ਤਾਂ ਆਪਾਂ ਇਹ ਸੋਚਦੇ ਰਹਿੰਦੇ ਹਾਂ ਕਿ ਅੱਛਾ, ਆਹ ਕੰਮ ਕਰਕੇ ਫਿਰ ਮੈਂ ਐਕਸਰਸਾਈਜ਼ ਕਰੂੰਗੀ, ਜਾਂ ਮੈਂ ਆਹ ਕੰਮ ਖਤਮ ਹੋ ਗਿਆ ਤਾਂ ਮੈਂ ਆਪਣਾ ਸਕਿਨ ਕੇਅਰ ਕਰੂੰਗੀ, ਬਟ ਉਹ ਇੱਦਾਂ ਕਦੇ ਨਹੀਂ ਹੁੰਦਾ। ਆਪਣਾ ਉਹ ਟਾਈਮ ਇੰਨਾ ਲੰਬਾ ਚਲਿਆ ਜਾਂਦਾ ਕਿ ਆਪਾਂ ਨੂੰ ਇਹਨਾਂ ਚੀਜ਼ਾਂ ਦੇ ਲਈ ਟਾਈਮ ਨਹੀਂ ਮਿਲਦਾ। ਜਿਵੇਂ ਸਭ ਤੋਂ ਵੱਡੀ ਪ੍ਰੋਬਲਮ ਮੇਰੀ ਆ ਬੱਚਿਆਂ ਦਾ ਲੰਚ ਬਾਕਸ, ਕਿਉਂਕਿ ਮੇਰੇ ਬੱਚੇ ਕਾਫੀ ਚੂਜ਼ੀ ਨੇ, ਕਈ ਚੀਜ਼ਾਂ ਖਾਂਦੇ ਨੇ, ਕਈ ਨਹੀਂ ਖਾਂਦੇ ਨੇ। ਮੈਂ ਪਹਿਲਾਂ ਆਪਣੇ ਅਕੋਰਡਿੰਗ ਦਿੰਦੀ ਸੀ, ਬਟ ਹੁਣ ਮੈਂ ਵੀਕਲੀ ਪ੍ਰਭ ਤੋਂ ਲਿਖ ਲੈਂਦੀ ਹਾਂ ਕਿ ਉਹਨੇ ਕੀ ਟਿਫਨ ਵਿੱਚ ਲੈ ਕੇ ਜਾਣਾ, ਫਿਰ ਮੈਂ ਉਹਨੂੰ ਸਾਰੇ ਨੂੰ ਉਹਦੇ ਅਨੁਸਾਰ ਮੈਨੇਜ ਕਰਦੀ ਹਾਂ। ਪਹਿਲਾਂ ਸਾਰਾ ਗਰੋਸਰੀ ਚੈੱਕ ਕਰਨੀ, ਵੀਕਐਂਡ 'ਤੇ ਕਿਹੜੀ ਚੀਜ਼ ਦੀ ਲੋੜ ਆ, ਸਾਰੀਆਂ ਸਬਜ਼ੀਆਂ ਵਗੈਰਾ ਜੋ ਵੀ ਉਹਨਾਂ ਨੇ ਲੈ ਕੇ ਜਾਣਾ ਉਹਦੇ ਅਨੁਸਾਰ। ਅਤੇ ਇਹੀ ਟਾਈਮ ਮੈਨੇਜਮੈਂਟ ਹੁੰਦੀ ਹੈ। ਇਹਦੇ ਨਾਲ ਆਪਾਂ ਨੂੰ ਇੱਕ ਤਾਂ ਰਸ਼ ਨਹੀਂ ਰਹਿੰਦਾ ਕਿ ਅੱਜ ਕੀ ਬਣਾਉਣਾ ਜਾਂ ਕੀ ਕਰਨਾ। ਸਾਰਾ ਕੁਛ ਉਹਦੇ ਅਨੁਸਾਰ ਟੇਸਟ ਦੇ ਵੀ ਅਤੇ ਨਿਊਟ੍ਰੀਸ਼ਨਸ ਵੈਲਿਊ ਵੀ ਧਿਆਨ 'ਚ ਰੱਖ ਕੇ ਅਤੇ ਸਾਰਾ ਕੁਛ ਆਪਾਂ ਮੈਨੇਜ ਕਰ ਸਕਦੇ ਹਾਂ। ਅੱਜ ਕੱਲ੍ਹ ਮੈਂ ਬੁੱਕ ਰੀਡਿੰਗ ਸਟਾਰਟ ਕੀਤੀ ਅਤੇ ਡੇਲੀ ਦੇ ਮੈਂ 10 ਤੋਂ 15 ਮਿੰਟ ਰੀਡਿੰਗ ਨੂੰ ਦਿੰਦੀ ਹਾਂ ਆਪਣੇ ਬੱਚਿਆਂ ਦੇ ਸਕੂਲ ਆਉਣ ਤੋਂ ਪਹਿਲਾਂ, ਕਿਉਂਕਿ ਬਾਅਦ ਦੇ ਵਿੱਚ ਬੱਚਿਆਂ ਦੇ ਨਾਲ ਬਿਜ਼ੀ ਹੋ ਜਾਂਦਾ। ਇਸੇ ਲਈ ਇਹ ਟਾਈਮ ਇੱਦਾਂ ਹੀ ਕੱਢਣਾ ਪੈਂਦਾ ਬੱਚਿਆਂ ਦੇ ਨਾਲ। ਜਦੋਂ ਵੀ ਤੁਹਾਨੂੰ ਜਿਹੜੀ ਚੀਜ਼ ਲਈ ਟਾਈਮ ਮਿਲਦਾ, ਉਹਨੂੰ ਉਸੇ ਟਾਈਮ ਕਰੋ। ਜੇ ਆਪਾਂ ਇਹ ਚੀਜ਼ ਨਹੀਂ ਕਰਦੇ ਤਾਂ ਆਪਾਂ ਨੂੰ me time, sorry to say, ਕਦੇ ਨਹੀਂ ਮਿਲ ਸਕਦਾ। ਕਿਸੇ ਵੀ ਚੀਜ਼ ਨੂੰ ਸਟਾਰਟ ਕਰਨ ਦੇ ਲਈ ਆਪਾਂ ਨੂੰ ਅੱਜ ਕਰਨਾ ਪੈਂਦਾ। ਜੇ ਆਪਾਂ ਉਹਨੂੰ ਕੱਲ੍ਹ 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 'ਤੇ ਕਰਦੇ ਰਹਿੰਦੇ ਹਾਂ ਤਾਂ ਉਹ ਕਦੀ ਵੀ ਕੱਲ੍ਹ ਨਹੀਂ ਆਉਂਦਾ। ਜ਼ਿਆਦਾ ਤੋਂ ਜ਼ਿਆਦਾ ਕੀ ਹੋਊਗਾ? ਬਹੁਤ ਵਧੀਆ ਸ਼ਡਿਊਲ ਨਹੀਂ ਹੋਊਗਾ, ਲੇਕਿਨ ਕੁਛ ਹੋਣਾ ਕੁਛ ਨਾ ਹੋਣ ਤੋਂ ਬਹੁਤ ਜ਼ਿਆਦਾ ਬੈਟਰ ਹੁੰਦਾ ਹੈ। ਟਰਾਈ ਕਰਾਂਗੇ ਤਾਂ ਹੌਲੀ ਹੌਲੀ ਚੀਜ਼ਾਂ ਆਪਣੇ ਆਪ ਆਪਣੇ ਅਨੁਸਾਰ ਹੁੰਦੀਆਂ ਜਾਣਗੀਆਂ। ਖੁਦ ਦੇ ਲਈ 10 ਮਿੰਟ ਕੱਢੇ ਹੋਏ ਵੀ ਆਪਾਂ ਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਦਿੰਦੇ ਨੇ, ਅਤੇ ਇਹ ਸਭ ਕੁਛ ਪੇਸ਼ੈਂਸ ਤੋਂ ਬਿਨਾਂ ਬਿਲਕੁਲ ਨਹੀਂ ਹੁੰਦਾ। ਅਤੇ ਇਸੇ ਲਈ ਇਹ ਬਹਾਨੇ ਬਣਾਉਣੇ ਬੰਦ ਕਰੋ ਅਤੇ ਆਪਣਾ ਟਾਈਮ ਮੈਨੇਜਮੈਂਟ ਸਟਾਰਟ ਕਰੋ ਅਤੇ ਆਪਣੀ ਜ਼ਿੰਦਗੀ ਨੂੰ ਈਜ਼ੀ ਬਣਾਓ। ਨੈਕਸਟ ਜਿਹੜੀ ਚੀਜ਼ ਆ, ਉਹ ਇਹ ਆ ਕਿ ਪ੍ਰੈਕਟਿਸ ਆਫ ਮੇਕਿੰਗ ਲਿਸਟ। ਇਹਦੇ ਤੋਂ ਇਹ ਮਤਲਬ ਆ ਕਿ ਤੁਹਾਨੂੰ ਇਹਦੇ ਲਈ ਕਲੀਅਰ ਹੋਣਾ ਪਊਗਾ ਕਿ ਇਹਦੇ ਤੋਂ ਤੁਹਾਡਾ ਕੀ ਮਤਲਬ ਆ, ਨਹੀਂ ਤਾਂ ਰੋਜ਼ ਦੀ ਇੱਕ ਲੰਬੀ ਲਿਸਟ ਬਣਾਉਣ ਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਸਟਾਰਟਿੰਗ 'ਚ ਆਪਾਂ ਇੱਕ ਲੰਬੀ ਲਿਸਟ ਬਣਾ ਲੈਂਦੇ ਹਾਂ ਕਿ ਆਪਾਂ ਨੂੰ ਆਹ ਕਰਨਾ, ਬਟ ਉਹਨੂੰ ਪੂਰਾ ਨਹੀਂ ਕਰ ਪਾਉਂਦੇ ਆਪਾਂ ਡੇਲੀ ਦੇ ਅਨੁਸਾਰ। ਇੱਕ ਲਿਸਟ ਬਣਾਉਣੀ ਜਿੰਨੀ ਸੌਖੀ ਆ, ਕੰਮ ਕਰਨਾ ਉਨਾ ਹੀ ਔਖਾ ਆ, ਕਿਉਂਕਿ ਦੋਨੋਂ ਡਿਫਰੈਂਟ ਐਨਰਜੀਜ਼ ਹੁੰਦੀਆਂ ਨੇ। ਅਤੇ ਨਾਲ ਦੀ ਨਾਲ ਆਪਾਂ ਨੂੰ ਕੁਛ ਇੱਦਾਂ ਦੇ ਕੰਮ ਵੀ ਡੇਲੀ 'ਚ ਮਿਲ ਜਾਂਦੇ ਨੇ ਜਿਹੜੇ ਆਪਣੀ ਲਿਸਟ ਵਿੱਚ ਨਹੀਂ ਹੁੰਦੇ, ਅਤੇ ਉਹ ਵੀ ਆਪਾਂ ਨੂੰ ਕਰਨੇ ਪੈਂਦੇ ਨੇ। ਉਹ ਕੰਮ ਜ਼ਿਆਦਾ ਜ਼ਰੂਰੀ ਹੁੰਦਾ, ਆਪਾਂ ਨੂੰ ਉਹ ਕਰਨਾ ਪੈਂਦਾ। ਫਸਟ ਆਫ ਆਲ ਆਪਣੀ ਲਿਸਟ ਨੂੰ ਸ਼ੋਰਟ ਰੱਖੋ, ਜਿੰਨੇ ਜ਼ਿਆਦਾ ਜ਼ਰੂਰੀ ਕੰਮ ਨੇ ਉਹੀ ਲਿਖੋ, ਕਿਉਂਕਿ ਉਹ ਜਦੋਂ ਆਪਣੇ ਡਨ ਹੋ ਗਏ ਅਤੇ ਆਪਾਂ ਨੂੰ ਟਾਈਮ ਮਿਲਿਆ, ਆਪਾਂ ਨਾਲ ਕੁਛ ਹੋਰ ਛੋਟੇ ਛੋਟੇ ਕੰਮ ਵੀ ਕਰ ਸਕਦੇ ਹਾਂ।
24 ਘੰਟੇ ਹੀ ਹੁੰਦੇ ਨੇ ਸਾਡੇ ਕੋਲ, 24 ਘੰਟੇ ਹੁੰਦੇ ਨੇ ਸਾਡੇ ਕੋਲ। ਇਹ ਦੋਨਾਂ ਸੈਂਟੈਂਸ ਨੂੰ ਬੋਲਣ ਦੇ ਤਰੀਕੇ ਦੇ ਨਾਲ ਹੀ ਇਹਦੇ ਵਿੱਚ ਕਿੰਨਾ ਡਿਫਰੈਂਸ ਆ ਜਾਂਦਾ। ਇੱਦਾਂ ਹੀ ਆਪਾਂ ਨੂੰ ਟਾਈਮ ਮੈਨੇਜ ਕਰਨ ਦੀ ਲੋੜ ਆ। ਅਗਲਾ ਹੈ ਜੀ, divide your day into 4 parts: morning, afternoon, evening ਔਰ ਨਾਈਟ ਰੂਟੀਨ। ਉਹਦੇ ਹਿਸਾਬ ਨਾਲ ਹੀ ਆਪਾਂ ਆਪਣਾ ਕੰਮ ਐਡਜਸਟ ਕਰਾਂਗੇ। ਇਹ ਮੈਂ ਆਪਣਾ ਡੇਲੀ ਦਾ ਸ਼ਡਿਊਲ ਬਣਾਇਆ ਹੋਇਆ, ਇਹ ਮੈਂ ਆਪਣੀ ਉਹਦੀ ਪਿਕਚਰ ਲਗਾ ਰਹੀ ਹਾਂ ਨਾਲ। ਜੇ ਤੁਹਾਨੂੰ ਇਹਦੇ ਵਿੱਚ ਇੱਕ ਡੈਡੀਕੇਟਿਡ ਵੀਡੀਓ ਚਾਹੀਦੀ ਹੋਈ ਤਾਂ ਜ਼ਰੂਰ ਦੱਸਿਓ, ਮੈਂ ਉਹਦੇ 'ਤੇ ਜ਼ਰੂਰ ਬਣਾਵਾਂਗੀ। ਹੁਣ ਤੁਸੀਂ ਇਹ ਦੇਖੋ ਵੀ ਤੁਹਾਡੇ ਵਿੱਚ ਸਭ ਤੋਂ ਜ਼ਿਆਦਾ ਐਨਰਜੀ ਲੈਵਲ ਕਦੋਂ ਹਾਈ ਹੁੰਦਾ। ਕਈ ਵਾਰੀ ਆਪਾਂ ਮਾਰਨਿੰਗ ਦੇ ਵਿੱਚ ਸਾਰੇ ਹੈਵੀ ਕੰਮ ਲਿਖ ਲੈਂਦੇ ਹਾਂ ਅਤੇ ਪਰ ਆਪਣਾ ਐਨਰਜੀ ਲੈਵਲ ਆਫਟਰਨੂਨ ਜਾਂ ਈਵਨਿੰਗ ਵਿੱਚ ਹਾਈ ਹੁੰਦਾ, ਅਤੇ ਤੁਸੀਂ ਆਪਦੇ ਕੰਮ ਨੂੰ ਉਸੇ ਅਨੁਸਾਰ ਐਡਜਸਟ ਕਰੋ। ਮੇਰਾ ਮਾਰਨਿੰਗ ਵਿੱਚ ਜ਼ਿਆਦਾ ਐਨਰਜੀ ਲੈਵਲ ਹਾਈ ਹੁੰਦਾ ਅਤੇ ਮੈਂ ਆਪਣੇ ਜਿੰਨੇ ਜ਼ਿਆਦਾ ਹੈਵੀ ਕੰਮ ਨੇ ਉਹ ਸਾਰੇ ਮਾਰਨਿੰਗ ਵਿੱਚ ਕਰਦੀ ਹਾਂ। ਜਿਵੇਂ ਆਪਾਂ ਉੱਠਣ ਤੋਂ ਅੱਧਾ ਘੰਟੇ ਦੇ ਅੰਦਰ ਅੰਦਰ ਕੋਈ ਫਰੂਟ ਖਾ ਲਈਏ ਜਾਂ ਫਿਰ ਇੱਕ ਬਲੈਕ ਕੌਫੀ ਦਾ ਸ਼ੋਟ ਲੈ ਲਈਏ ਤਾਂ ਆਪਣੀ ਐਨਰਜੀ ਲੈਵਲ ਕਾਫੀ ਹਾਈ ਹੋ ਜਾਂਦਾ। ਬਾਕੀ ਆਪਣੀ ਆਪਣੀ ਬਾਡੀ ਆ ਸਾਰਿਆਂ ਦੀ। ਆਪਣੇ ਦਿਨ ਨੂੰ ਪਾਰਟਸ ਵਿੱਚ ਡਿਵਾਈਡ ਕਰਨਾ ਅਤੇ ਆਪਣੀ ਐਨਰਜੀ ਅਨੁਸਾਰ ਆਪਣੇ ਕੰਮਾਂ ਨੂੰ ਐਡਜਸਟ ਕਰਨਾ। ਗੱਲ ਕਰਦੇ ਹਾਂ ਫੋਰਥ ਪੁਆਇੰਟ ਦੀ, ਮੈਨੇਜ your energy. ਗੱਲ ਸਿਰਫ ਆਪਣੇ ਟਾਈਮ ਨੂੰ ਮੈਨੇਜ ਕਰਨ ਦੀ ਨਹੀਂ, ਆਪਣੀ ਐਨਰਜੀ ਨੂੰ ਮੈਨੇਜ ਕਰਨ ਦੀ ਵੀ ਆ। ਤੁਹਾਡੇ ਕੋਲ ਕਿੰਨੇ ਕੰਮ ਨੇ ਅਤੇ ਉਹਦੇ ਲਈ ਤੁਹਾਨੂੰ ਕਿੰਨੀ ਐਨਰਜੀ ਚਾਹੀਦੀ ਆ, ਇਹ ਬਹੁਤ ਜ਼ਿਆਦਾ ਮਹੱਤਵਪੂਰਨ ਗੱਲ ਆ। ਅਤੇ ਕਈ ਵਾਰ ਆਪਾਂ ਨੂੰ ਦਿਨ 'ਚ 2 ਵਾਰ ਆਪਣੀ ਐਨਰਜੀ ਰੀਫਿਲ ਕਰਨੀ ਪੈਂਦੀ ਆ। ਕੋਈ ਵੀ ਕੰਮ ਹੈ ਉਹਨੂੰ ਲਗਾਤਾਰ ਨਾ ਕਰੋ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਬ੍ਰੇਕ ਲੈਂਦੇ ਰਹੋ ਅਤੇ ਆਪਣੀ ਐਨਰਜੀ ਨੂੰ ਅਪ ਕਰਦੇ ਰਹੋ। ਹਰ ਇੱਕ ਦਾ ਚਾਰਜਰ ਅਲੱਗ ਆ। ਕਿਸੇ ਨੂੰ TV ਦੇਖ ਕੇ ਐਨਰਜੀ ਮਿਲਦੀ, ਕਿਸੇ ਨੂੰ ਨੈਪ ਲੈ ਕੇ ਮਿਲਦੀ, ਕਿਸੇ ਨੂੰ ਚਾਹ ਪੀ ਕੇ ਮਿਲਦੀ, ਕਿਸੇ ਨੂੰ ਕੋਈ ਫਰੂਟ ਖਾ ਕੇ ਮਿਲਦੀ। ਉਹ ਤੁਸੀਂ ਆਪਣੇ ਅਕੋਰਡਿੰਗ ਛੋਟੇ ਛੋਟੇ ਰੀਫਿਲ ਲੈਂਦੇ ਰਹੋ। ਬਹੁਤ ਸਾਰੀਆਂ ਚੀਜ਼ਾਂ ਆਪਣੀ ਐਨਰਜੀ ਨੂੰ ਲੋ ਵੀ ਕਰਦੀਆਂ ਨੇ। ਜਿਵੇਂ ਆਪਾਂ ਨੂੰ ਕਿਸੇ ਨੇ ਨੈਗੇਟਿਵ ਕਹਿ ਤਾ ਅਤੇ ਆਪਾਂ ਬਹੁਤ ਲੰਮਾ ਸਮਾਂ ਉਹਨੂੰ ਹੀ ਸੋਚੀ ਗਏ ਅਤੇ ਉਹ ਚੀਜ਼ ਜਿਹੜੀ ਆਪਣੇ ਬਾਡੀ ਦੇ ਉੱਤੇ ਬਹੁਤ ਜ਼ਿਆਦਾ ਅਸਰ ਕਰਦੀ ਆ। ਇਸ ਲਈ ਇਹਨਾਂ ਨੈਗੇਟਿਵ ਚੀਜ਼ਾਂ ਤੋਂ ਜਿੰਨਾ ਜ਼ਿਆਦਾ ਦੂਰ ਰਹੋਗੇ, ਉਨਾ ਹੀ ਆਪਣੀ ਹਰ ਇੱਕ ਚੀਜ਼ ਦੇ ਲਈ, ਸਿਹਤ ਲਈ, ਟਾਈਮ ਲਈ, ਕੰਮ ਲਈ ਉਹ ਮੈਨੇਜੇਬਲ ਰਹੂਗੀ। ਇਹ ਚੈੱਕ ਕਰਦੇ ਰਹੋ ਕਿ ਕੋਈ ਨੈਗੇਟਿਵ ਥੋਟ ਤਾਂ ਨਹੀਂ ਤੁਹਾਡੇ ਮਾਇੰਡ ਵਿੱਚ ਚੱਲਦੀ ਰਹੀ। ਜੇ ਹੈ ਤਾਂ ਉਹਨੂੰ ਦੂਰ ਕਰੋ, ਕਿਉਂਕਿ ਇਹ ਕੰਟਰੋਲ ਤੁਹਾਡੇ ਕੋਲ ਹੀ ਆ। ਜਿਵੇਂ ਆਪਾਂ ਕਲੀਨਿੰਗ ਕਰਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਇਹਨਾਂ 'ਤੇ ਆਪਣੇ ਮਾਇੰਡ ਨੂੰ ਫੋਕਸ ਕਰਨ ਦੀ ਲੋੜ ਨਹੀਂ। ਇਹਦੇ ਨਾਲ ਨਾਲ ਆਪਾਂ ਕੰਮ ਕਰਦੇ ਹੋਏ ਪੋਡਕਾਸਟ ਕਿਸੇ ਦਾ ਵਧੀਆ ਸੁਣ ਸਕਦੇ ਹਾਂ, ਕੋਈ ਬੁੱਕ ਨੂੰ ਸੁਣ ਸਕਦੇ ਹਾਂ। ਇਹਦੇ ਨਾਲ ਹੀ ਆਪਣਾ ਟਾਈਮ ਵੀ ਯੂਟੀਲਾਈਜ਼ ਹੋ ਜਾਊਗਾ ਅਤੇ ਇਹਦੇ ਨਾਲ ਆਪਾਂ ਨੂੰ ਇੱਕ ਪੂਰੀ ਬੁੱਕ ਦੀ ਜਾਣਕਾਰੀ ਵੀ ਮਿਲ ਜਾਊਗੀ। ਘਰ ਸੰਭਾਲਣਾ ਸਿਰਫ ਇੱਕ ਫਿਜ਼ੀਕਲ ਕੰਮ ਨਹੀਂ, ਇਹਦੇ ਲਈ ਮੈਂਟਲ ਅਤੇ ਇਮੋਸ਼ਨਲ ਹੈਲਥ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਤੁਸੀਂ ਵੀ ਆਪਣੇ ਰੂਟੀਨ ਬਣਾਓ, ਟਾਈਮ ਨੂੰ ਸ਼ਡਿਊਲ ਕਰੋ, ਆਪਣੇ ਕੰਮ 'ਚ ਪਿਆਰ ਲਿਆਓ ਅਤੇ ਹਰ ਦਿਨ ਨੂੰ ਇੱਕ ਜਿੱਤ ਬਣਾਓ।
10 ਮਿੰਟ ਵਿੱਚ ਤੁਸੀਂ ਸਟ੍ਰੈਚਿੰਗ ਕਰ ਸਕਦੇ ਆ, 10 ਮਿੰਟ ਵਿੱਚ ਤੁਸੀਂ ਇੱਕ ਬੁੱਕ ਦੇ 2 ਪੇਜ ਰੀਡ ਕਰ ਸਕਦੇ ਆ, 10 ਮਿੰਟ ਦੇ ਵਿੱਚ ਤੁਸੀਂ ਸਟ੍ਰੈਚਿੰਗ ਕਰ ਸਕਦੇ ਆ ਤੇ 10 ਹੀ ਮਿੰਟ ਵਿੱਚ ਆਪਾਂ 1000 ਕਦਮ ਚੱਲ ਸਕਦੇ ਹਾਂ। ਪਰ ਆਪਾਂ ਨੂੰ ਇਹੀ ਲੱਗਦਾ ਰਹਿੰਦਾ ਕਿ 10-20 ਮਿੰਟ ਤਾਂ ਬਹੁਤ ਥੋੜ੍ਹੇ ਆ, ਇਹਦੇ ਨਾਲ ਕੀ ਹੋਣਾ। ਪਰ ਇਹ ਥੋੜ੍ਹੇ ਥੋੜ੍ਹੇ ਟਾਈਮ ਹੀ ਆਪਾਂ ਨੂੰ ਬਹੁਤ ਵੱਡੇ ਵੱਡੇ ਕੰਮ ਕਰਨ ਦੇ ਲਈ ਐਪਰੀਸ਼ੀਏਟ ਕਰਦਾ। ਅਤੇ ਜਦੋਂ ਆਪਣਾ ਸੋਸ਼ਲ ਮੀਡੀਆ ਆਪਾਂ ਔਨ ਕਰਦੇ ਹਾਂ, ਉਹਦੇ 'ਤੇ ਆਪਾਂ ਭਾਵੇਂ ਘੰਟਾ ਲਾ ਲਈਏ ਅਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਆਪਾਂ ਇੰਨਾ ਟਾਈਮ ਉਹਦੇ 'ਤੇ ਵੇਸਟ ਕਰਤਾ, ਜਾਂ ਆਪਾਂ ਨੂੰ ਕੋਈ ਨੋਟੀਫਿਕੇਸ਼ਨ ਆ ਗਈ, ਆਪਾਂ ਉਹ ਚੈੱਕ ਕਰਨ ਲੱਗ ਜਾਂਦੇ ਹਾਂ। ਮੈਂ ਆਪਣੇ ਫੋਨ ਦੀਆਂ ਨੋਟੀਫਿਕੇਸ਼ਨ ਤਕਰੀਬਨ ਬੰਦ ਰੱਖਦੀ ਹਾਂ, ਕਿਉਂਕਿ ਉਹਦੇ 'ਤੇ ਟਾਈਮ ਬਹੁਤ ਜ਼ਿਆਦਾ ਵੇਸਟ ਹੁੰਦਾ। ਫਿਰ ਜਦੋਂ ਮੇਰਾ ਫਰੀ ਟਾਈਮ ਹੁੰਦਾ ਫੋਨ ਦੇਖਣ ਦਾ, ਸਿਰਫ ਮੈਂ ਉਦੋਂ ਉਹਨੂੰ ਸਾਰੀਆਂ ਨੂੰ ਚੈੱਕ ਕਰਦੀ ਹਾਂ। ਅੱਜ ਦਾ ਮੈਸੇਜ ਬਸ ਇੰਨਾ ਹੀ। ਆਪਣੀ ਜ਼ਿੰਦਗੀ ਦਾ ਰਿਮੋਟ ਕੰਟਰੋਲ ਕਿਸੇ ਹੋਰ ਦੇ ਹੱਥ ਵਿੱਚ ਨਾ ਦਿਓ ਅਤੇ ਇਹਨੂੰ ਆਪਣੇ ਅਨੁਸਾਰ ਜੀਓ ਅਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਜ਼ਰੂਰ ਦੱਸਿਓ ਕਮੈਂਟ ਵਿੱਚ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।